ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਉਮੀਦ ਕਰਦੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਤੇ ਲਓ ਜੀ, ਇੱਧਰ ਮੈਂ ਸ਼ਾਮ ਦੀ ਸਬਜ਼ੀ ਜਿਹੜੀ ਸੀ ਘੀਆ ਤੋਰੀ ਅੱਜ ਬਣਾਉਣੀ ਸੀ, ਕਾਲੀ ਤੋਰੀ ਵੀ ਆਪਾਂ ਬੋਲ ਦਿੰਦੇ ਹਾਂ, ਤੇ ਮੈਂ ਲੱਗ ਪਈ ਉਹ ਕੱਟਣ। ਤੇ ਇੱਧਰ ਬੱਚੇ ਖੇਡਣ ਡਏ ਆ ਤੇ ਆਪਾਂ ਚਲੋ ਕਰਦੇ ਹਾਂ ਅੱਗੇ ਬਲੌਗ ਸਟਾਰਟ।
ਲਾਲ ਬੱਤੀ ਆ ਗਈ ਆਸੇ ਪਾਸੇ। ਸੌਖਾ ਹੀ ਆ। ਉਹ ਹੌਲੀ ਹੌਲੀ ਉਹ ਵਾਲਾ। ਖੱਬੇ ਪੈਰ ਨਾਲ ਨੱਪ ਕੇ ਕਲੱਚ ਸੱਜੇ ਪੈਰ ਨਾਲ।
ਲਓ ਜੀ, ਟਾਈਮ ਹੋ ਗਿਆ ਸੀ ਸ਼ਾਮ ਦਾ ਤੇ ਹੁਣ ਅੱਗੇ ਜਦੋਂ ਸਬਜ਼ੀ ਚੀਰੀ ਸੀ ਉਦੋਂ ਵਾਹਵਾ ਦਿਨ ਹੈਗਾ ਸੀ ਤੇ ਹੁਣ ਕੀ ਵਾਹਵਾ ਹੀ ਫਰਕ ਪੈ ਗਿਆ ਹਨਾ। ਤੇ ਇੱਥੇ ਅੱਜ ਆਪਾਂ ਮੌਸਮ ਕਰਕੇ ਕੱਢੀ ਸੀ ਮਸ਼ੀਨ ਤੇ ਲਾਈਟਾਂ ਮੈਂ ਜਗਾ ਦਾਂ। ਤੇ ਅੱਜ ਆਪਾਂ ਬਾਹਰ ਇੱਥੇ ਥੋੜ੍ਹਾ ਮੀਂਹ ਪੈ ਗਿਆ ਸੀ ਨਾ ਤੇ ਮੌਸਮ ਠੰਡਾ ਸੀ ਤੇ ਮੈਂ ਇੱਥੇ ਹੀ ਅੱਜ ਮਸ਼ੀਨ ਰੱਖ ਲਈ, ਇੱਥੇ ਹੀ ਅੱਜ ਸੂਟ ਸਟਿਚ ਕੀਤੇ। ਤੇ ਹੁਣ ਆਪਾਂ ਸਬਜ਼ੀ ਨੂੰ ਤੜਕਾ ਬਾਅਦ ਚ ਲਾਉਂਦੀ ਹਾਂ, ਮੈਂ ਕਿਹਾ ਪਹਿਲਾਂ ਮੈਂ ਕੱਪੜੇ ਕੁੱਪੜੇ ਲਾਹ ਲਾਂ। ਤੇ ਆਪਾਂ ਟੋਕਰੀ ਫੜ ਕੇ ਕੱਪੜੇ ਕੁੱਪੜੇ ਲਾਹ ਲਈਏ। ਅੱਜ ਨਾ ਮੀਂਹ ਆ ਗਿਆ ਤੇ ਇੱਕ ਵਾਰ ਗਿੱਲੇ ਹੋ ਗਏ ਸਟੈਂਡ ਤੇ, ਤੇ ਫੇਰ ਦੂਸਰੀ ਵਾਰ ਜਿਹੜੇ ਫੇਰ ਮੈਂ ਸੁੱਕਣੇ ਪਾਏ। ਫੇਰ ਮੈਂ ਇੱਥੇ ਅੰਦਰ ਰੱਖ ਲਿਆ ਸਟੈਂਡ ਤੇ, ਹਜੇ ਨਾ ਸਿੱਲੇ ਜਿਹੇ ਆ ਤੇ ਮੈਂ ਕਿਹਾ ਪ੍ਰੈਸ ਨਾਲ ਆਪਾਂ ਸੁਕਾ ਲਾਂਗੇ ਤੇ ਲਾਹ ਲੈਂਦੇ ਹੁਣ ਇੱਦਾਂ ਦੇ ਹਨਾ। ਜ਼ਿਆਦਾ ਹੀ ਸਿੱਲੇ ਆ, ਰਹਿਣ ਹੀ ਦਿੰਦੀ ਆ। ਜ਼ਿਆਦਾ ਸਿੱਲੇ ਆਪਾਂ ਰਹਿਣ ਹੀ ਦਿੰਦੇ ਹਜੇ। ਤੇ ਇੱਧਰ ਹੁਣ ਮੈਂ ਹੀਟਰ ਕੀਤਾ ਸੀ ਔਨ, ਹੋ ਗਿਆ ਗਰਮ। ਇੱਧਰ ਹੁਣ ਆਪਾਂ ਕੜਾਹੀ ਕੁੜਾਹੀ ਰੱਖ ਕੇ ਤੇ ਮੈਂ ਲਾਵਾਂ ਤੜਕਾ। ਚਲੋ ਜੀ, ਹੁਣ ਮੈਂ ਤੜਕਾ ਤੁੜਕਾ ਲਾ ਲਾਂ ਤੇ ਫੇਰ ਮਿਲਦੀ ਹਾਂ ਤੁਹਾਨੂੰ। ਲਓ ਜੀ, ਆ ਮਿਲੋ ਸਾਡਾ ਬੱਚਾ ਪਾਰਟੀ ਨੂੰ। ਸਹਿਜ, ਇਹ ਕਿਹੜੀ ਗੱਲੋਂ ਰੁੱਸਿਆ ਵਾ? ਨਹੀਂ ਰੁੱਸਿਆ ਵਾ। ਸਹਿਜ, ਸਹਿਜ, ਕਿੱਥੋਂ ਆਇਆ?
ਲਓ ਜੀ, ਸਬਜ਼ੀ ਆਪਣੀ ਕਾਲੀ ਤੋਰੀ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਲਾਵਾਂਗੇ ਫੁਲਕੇ ਤੇ ਨਾਲ ਹੀ ਗਰਮ ਗਰਮ ਜਿਹੜੇ ਪੀ ਜਾਂਗੇ। ਨਾਲ ਹੀ ਗਰਮ ਗਰਮ ਪਹਿਲਾਂ ਏਕਮ ਨੂੰ ਖਵਾ ਲੈਂਦੇ ਹਾਂ। ਲਓ ਜੀ, ਹੁਣ ਮੈਂ ਗਰਮ ਗਰਮ ਫੁਲਕੇ ਲਾਈ ਜਾਊਂਗੀ ਤੇ ਫਿਰ ਮੈਂ ਸਭ ਤੋਂ ਪਹਿਲਾਂ ਤੇ ਏਕਮ ਨੂੰ ਤਾਂ ਫੜਾ ਦੂੰਗੀ, ਉਸ ਤੋਂ ਬਾਅਦ ਪਲਕ ਤੇ ਪ੍ਰਭ ਖਾ ਲੈਣਗੀਆਂ ਤੇ ਫਿਰ ਮੈਂ ਖਾ ਲੈਣੀ ਆ। ਤੇ ਪਾਪਾ ਇਹਨਾਂ ਦੇ ਤੇ ਲੇਟ ਖਾਣੀ ਹੁੰਦੀ ਆ, ਫਿਰ ਉਹਨਾਂ ਦੀ ਪਕਾ ਕੇ ਫਿਰ ਰੱਖ ਦੇਣੀ, ਉਹਨਾਂ ਲੇਟ ਖਾਣੀ, ਅਸੀਂ ਤੇ ਚੌਵਾਂ ਜਣਿਆਂ ਖਾ ਲੈਂਦੀ ਹੁੰਦੀ ਆ। ਚਲੋ ਜੀ, ਹੁਣ ਆਪਾਂ ਗਰਮ ਗਰਮ, ਹੁਣ ਮੈਂ ਨਾਲੋਂ ਨਾਲ ਗਰਮ ਗਰਮ ਉਹਨਾਂ ਨੇ ਬਹਿ ਕੇ ਖਾ ਲੈਣੇ ਆ। ਤੇ ਇਹਨਾਂ ਨੂੰ ਆਦਤ ਇੱਦਾਂ ਦੀ ਕਿ ਇਹਨਾਂ ਗਰਮ ਗਰਮ ਹੀ ਖਾਣੇ ਹੁੰਦੇ, ਨਾਲ ਨਾਲ ਹੀ ਉਦੋਂ ਹੀ ਪਕਾਉਣੇ ਹੁੰਦੇ ਜਦੋਂ ਖਾਣੇ ਹੋਣ। ਸਵੇਰੇ ਵੀ ਜਦੋਂ ਸਕੂਲ ਤੋਂ ਇਹਨਾਂ ਨੇ ਆਉਣਾ, ਗਰਮ ਗਰਮ ਹੀ ਆਣ ਕੇ ਦੁਪਹਿਰੇ, ਤੇ ਠੰਡੇ ਤੇ ਬਿਲਕੁਲ ਖਾਂਦੇ ਨਹੀਂ ਜੇ ਪਕਾ ਕੇ ਰੱਖ ਦਈਏ ਤੇ। ਤੇ ਚਲੋ ਜੀ, ਮੈਂ ਇੱਧਰ ਮੱਖਣ ਕੱਢਾਂ ਫਰਿੱਜ ਚੋਂ ਤੇ ਫਿਰ ਮੈਂ ਨਾਲ ਹੀ ਚੋਪੜ ਕੇ ਨਾਲ ਥੋੜ੍ਹਾ ਜਿਹਾ ਉਹਨੂੰ ਪਾ ਕੇ, ਮੱਖਣ ਤੋਂ ਬਗੈਰ ਉਹਨੇ ਖਾਣੀ ਵੀ ਨਹੀਂ ਹੁੰਦੀ। ਤੇ ਮੈਂ ਇਹਨੂੰ ਸਭ ਤੋਂ ਪਹਿਲਾਂ ਏਕਮ ਨੂੰ ਫੜਾਵਾਂ, ਉਸ ਤੋਂ ਬਾਅਦ ਇਹਨਾਂ ਦੀ ਵਾਰੀ। ਤੇ ਲਓ ਜੀ, ਜਦੋਂ ਵੀ ਰਸੋਈ ਦੇ ਵਿੱਚ ਆਪਾਂ ਪ੍ਰਸ਼ਾਦਾ ਬਣਾਓ ਤੇ ਸਿਰ ਤੇ ਚੁੰਨੀ ਲੈ ਕੇ ਤੇ ਮੂਲ ਮੰਤਰ ਦਾ ਜਾਪ ਕਰੀ ਜਾਓ। ਇੱਕ ਤੇ ਖਾਣ ਵਾਲਿਆਂ ਦੇ ਚਲੋ ਵੀ ਜੋ ਹੈ ਨਾ, ਜੈਸਾ ਆਂਹਦੇ ਹੁੰਦੇ, ਅੰਨ ਵੈਸਾ ਹੀ ਮਨ। ਤੇ ਜਿਸ ਤਰ੍ਹਾਂ ਹੀ ਆਪਾਂ ਪ੍ਰਸ਼ਾਦਾ ਬਣਾਵਾਂਗੇ, ਖਾਣ ਵਾਲਿਆਂ ਦੇ ਮਨ ਵੀ ਉਸ ਤਰ੍ਹਾਂ ਦੇ ਹੀ ਬਣਦੇ ਆ। ਤੇ ਹਮੇਸ਼ਾ ਪ੍ਰਸ਼ਾਦਾ ਪਕਾਉਂਦਿਆਂ ਸਿਰ ਢੱਕ ਕੇ ਤੇ ਪਰਮਾਤਮਾ ਦਾ ਨਾਮ ਜਪੋ ਤੇ ਬਾਕੀ ਵੰਡ ਛਕੋ। ਤੇ ਜੀ ਹੁਣ ਆਪਾਂ ਨੂੰ ਪ੍ਰਸ਼ਾਦਾ। ਤੇ ਅੱਜ ਦਾ ਜਿਹੜਾ ਵਲੌਗ ਆਪਣਾ ਛੋਟਾ ਜਿਹਾ ਇੰਨਾ, ਤੇ ਜਿਹੜੇ ਤੇ ਹੋਣਗੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਚੈਨਲ ਨੂੰ ਵੀ ਜਿਹੜੇ ਪਹਿਲੀ ਵਾਰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵਧੀਆ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਅੱਗੇ ਮਿਲਾਂਗੇ ਆਪਾਂ ਫੇਰ ਕਿਸੇ ਨਵੀਂ ਵੀਡੀਓ ਵਿੱਚ। ਤੇ ਇੱਧਰ ਏਕਮ ਦੀ ਇਹ ਕਿ ਪਰ ਸਭ ਤੋਂ ਪਹਿਲਾਂ ਜਿਹੜਾ ਪਾਣੀ ਦੇ ਦਿਓ, ਇਹਦੀ ਇਹੋ ਹੁੰਦੀ ਆ ਵੀ ਰੋਟੀ ਦੇ ਨਾਲ। ਤੇ ਇਹ ਅੱਜ ਖੇਡਣ ਡਿਆ, ਡਿੱਗ ਪਿਆ ਤੇ ਉਹ ਦੱਸਣ ਡਿਆ ਵਾ ਕਿ ਮੇਰੇ ਸੱਟ ਲੱਗ ਗਈ ਆ। ਤੇ ਨਾਲ ਆਂਹਦਾ ਮੈਂ ਥੋੜ੍ਹਾ ਗਾਣਾ ਗੂਣਾ ਬੋਲਣ ਲੱਗ ਪਿਆ ਮੇਰੇ ਹਿਸਾਬ ਨਾਲ। ਤੇ ਚਲੋ ਜੀ, ਮੈਂ ਹੁਣ ਪ੍ਰਸ਼ਾਦੇ ਇਹਨਾਂ ਨੂੰ, ਪਲਕ ਹੋਣਾਂ ਨੂੰ ਵੀ ਫੜਾ ਦਾਂ। ਤੇ